ਕੱਲ ਨੀਲਾ ਪੀਲਾ ਹੀ ਹੋ ਗਿਆ। ਕੱਲ੍ਹ ਦੀ ਪੀ ਕੇ ਬਹੁਤ ਮੁਸ਼ਕਲ ਆਹ ਘਟਨਾ ਵੇਖ ਲਈ, ਇੰਨੀ ਘਟਨਾ ਵੇਖੀ ਆ, ਦਿਨ ਚੜ੍ਹਦਾ ਨਹੀਂ ਆ। ਸੋਚਾਂ ਸੋਚ ਲੱਗੀਦਾ, ਕੀ ਕਰਾਂਗੇ, ਕੀ ਕਮਾਵਾਂਗੇ। ਸ਼ਾਮਾਂ ਨੂੰ ਲੈ ਆਉਂਦੇ ਦਿਹਾੜੀ ਤੇ ਖਾ ਲਈਦੀ, ਕੀ ਕਰਾਂਗੇ, ਬੱਚਿਆਂ ਦਾ ਕੀ ਬਣੂਗਾ। ਸਰਕਾਰ ਕੋਲ ਇਹੋ ਹੀ ਆ, ਸਾਡੇ ਬੱਚਿਆਂ ਵੱਲੋਂ ਸੋਚ ਲੈ ਬਸ, ਸਾਡੀ ਤੇ ਗਈ ਉਮਰ ਹੁਣ। ਸਰਕਾਰ ਨੂੰ ਇਹੋ ਸਾਡੇ ਬੱਚਿਆਂ ਦਾ ਸੋਚਦੇ ਬਸ, ਕੁਛ ਕਿਸੇ ਬੰਨੇ ਲੱਗ ਜਾਣ।
ਮਾਂ ਪਹਿਲਾਂ ਚਲੇ ਗਈ, ਇੱਕ ਇਸ ਤੋਂ ਛੋਟਾ ਆ, ਤੋ ਇਹ ਦੋਨਾਂ ਦਾ ਮਾਂ ਔਰ ਬਾਪ ਇਸ ਧਰਤੀ ਤੋਂ ਜਾ ਚੁੱਕੀ ਆ। ਮੁੱਖ ਮੰਤਰੀ ਦੀ ਬਹੁਜਨ ਸਮਾਜ ਪਾਰਟੀ ਵੱਲੋਂ ਨਿੰਦਾ ਕਰਦਾ ਔਰ ਪਰਿਵਾਰ ਦੇ ਪੀੜਤ ਪਰਿਵਾਰ ਜਿੰਨੇ ਵੀ ਹੈਗੇ ਆ, ਸਾਰਿਆਂ ਦੇ ਦੁੱਖ ਵਿੱਚ ਬਹੁਜਨ ਸਮਾਜ ਪਾਰਟੀ ਪੂਰਨ ਤੌਰ ਤੇ ਸ਼ਾਮਲ ਹੁੰਦੀ, ਕਿਉਂਕਿ ਅਸੀਂ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਤੋਂ ਫਗਵਾੜੇ ਦੀ ਧਰਤੀ ਤੋਂ ਪੰਜਾਬ ਸੰਭਾਲੋ ਮੁਹਿੰਮ ਛੇੜੀ ਔਰ ਜਿਹਦੇ 'ਚ ਇੱਕ ਮੁੱਦਾ ਵੱਡਾ ਇਹ ਰੱਖਿਆ ਸਭ ਤੋਂ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਜਿਹੜਾ ਆ, ਉਹ ਬੇਖੌਫ ਬੇਲਗਾਮ ਆਪਣਾ ਕਾਰੋਬਾਰ ਚਲਾ ਰਿਹਾ ਔਰ ਮਾਵਾਂ ਦੇ ਪੁੱਤ ਖਾ ਰਿਹਾ, ਭੈਣਾਂ ਦੇ ਭਰਾ ਖਾ ਰਿਹਾ। ਅਸੀਂ ਮਾਵਾਂ ਦੇ ਪੁੱਤ ਬਚਾਉਣ ਦਾ, ਭੈਣਾਂ ਦੇ ਭਰਾ ਬਚਾਉਣ ਦਾ ਮੁਹਿੰਮ ਸ਼ੁਰੂ ਕਰ ਚੁੱਕੇ ਆ ਔਰ ਸਰਕਾਰ ਨੇ ਉਹ ਸਾਡੀ ਮੁਹਿੰਮ ਨੂੰ ਧਿਆਨ 'ਚ ਰੱਖ ਕੇ ਐਲਾਨ ਕੀਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰਾਂਗੇ, ਲੇਕਿਨ ਆ ਸਾਰੇ ਘਟਨਾਕ੍ਰਮ ਨੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ।
ਕਿ ਨਕਲੀ ਸ਼ਰਾਬ ਦਾ ਧੰਦਾ ਜਿਹੜਾ ਕਿ ਪੋਲੀਟੀਕਲ ਸਪੋਰਟ ਤੋਂ ਬਿਨਾਂ ਔਰ ਪੁਲਿਸ ਤੰਤਰ ਦੀ ਸਪੋਰਟ ਤੋਂ ਬਿਨਾਂ ਨਹੀਂ ਚੱਲ ਸਕਦਾ, ਤੋ ਇਹ ਜਿਹੜਾ ਸਮਗਲਰ, ਡਰੱਗ ਸਮਗਲਰ, ਰਾਜਨੀਤਿਕ ਲੋਕ ਔਰ ਪੁਲਿਸ ਤੰਤਰ ਦਾ ਗੱਠਜੋੜ ਪੰਜਾਬ ਦੀਆਂ ਮਾਵਾਂ ਦੇ ਪੁੱਤ ਖਾ ਰਿਹਾ, ਭਰਾ ਖਾ ਰਿਹਾ, ਭੈਣਾਂ ਦੇ। ਆਹ ਸਾਡੇ ਸਾਹਮਣੇ ਭੈਣ, ਇੱਕ ਜੀ ਸ਼ਰਾਬ ਨਾਲ ਚਲਾ ਗਿਆ, ਇੱਕ ਬੱਚਾ ਚਿੱਟੇ ਨੇ ਉਹਦੇ ਨਾਲ ਜੂਝ ਰਿਹਾ ਔਰ ਸਰਕਾਰ ਕਹਿੰਦੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ, ਚਿੱਟਾ ਹੁਣ ਖਤਮ ਹੋ ਗਿਆ। ਐਸੇ ਹੀ ਪਿੰਡ ਦੇ ਵਿੱਚ ਸ਼ਰੇਆਮ ਮਿਲ ਰਿਹਾ ਹੈ। ਆ ਸਾਡੇ ਸਾਹਮਣੇ ਖੜੀ ਹੈ ਪੀੜਤ। ਸੋ ਮੈਂ ਇਹ ਕਿਹਾ ਸੀ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਜਨਤਾ ਦੇ ਅੱਖਾਂ ਵਿੱਚ ਘੱਟਾ ਪਾਉਣ ਦੀ ਇੱਕ ਮੁਹਿੰਮ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਜਿੱਥੇ ਪਰਿਵਾਰ ਦੇ ਦੁੱਖ 'ਚ ਸ਼ਾਮਲ ਹੁੰਦੇ ਆ, ਉੱਥੇ ਅਸੀਂ ਇਹ ਐਲਾਨ ਵੀ ਕਰਦੇ ਆ, ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਉਹ ਪੀੜਤ ਪਰਿਵਾਰਾਂ ਨੂੰ ਘੱਟ ਤੋਂ ਘੱਟ ਇੱਕ ਇੱਕ ਕਰੋੜ ਦਾ ਮੁਆਵਜ਼ਾ ਦੇਵੇ। ਪਹਿਲੀ ਗੱਲ, ਕੰਪਨਸੇਸ਼ਨ ਇੱਕ ਇੱਕ ਕਰੋੜ ਦੀ, ਔਰ ਫਿਰ ਪਰਿਵਾਰ ਦੇ ਇੱਕ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ ਦੇਵੇ। ਇੱਥੇ ਛੋਟੇ ਛੋਟੇ ਬੱਚੇ ਆ ਦੋ, ਮੇਰੇ ਖਿਆਲ ਸ਼ਾਇਦ ਚਲੇ ਨਾ ਗਏ ਹੁਣ, ਉਹਨਾਂ ਦੇ ਸੰਸਕਾਰ ਕਰਨਾ ਸੀ ਜਾ ਕੇ। ਉਹ ਬਾਪ ਦੀ ਹੁਣ ਡੈਥ ਹੋ ਗਈ ਜ਼ਹਿਰੀਲੀ ਸ਼ਰਾਬ ਨਾਲ, ਨਕਲੀ ਸ਼ਰਾਬ ਨਾਲ, ਔਰ ਮਾਂ ਪਹਿਲਾਂ ਕੈਂਸਰ ਨਾਲ ਮਰ ਚੁੱਕੀ ਆ, ਔਰ ਇੱਕ ਬੱਚਾ ਪੰਜ ਸੱਤ ਸਾਲ ਦਾ ਹੋਣਾ, ਇੱਕ ਅੱਠ ਦਸ ਸਾਲ ਦਾ ਹੋਣਾ। ਕੀ ਨੀਤੀ ਹੈ ਸਰਕਾਰ ਦੀ ਇਸ ਬਰਬਾਦ ਹੋ ਰਹੇ ਪੰਜਾਬ ਨੂੰ ਸੰਭਾਲਣ ਦੀ? ਸੋ ਇਹ ਸਾਰੇ ਦਰਦਨਾਕ ਹਾਲਾਤਾਂ 'ਚ ਸਾਡਾ ਇਹ ਕਹਿਣਾ ਵੀ ਹਰ ਪਰਿਵਾਰ ਨੂੰ ਇੱਕ ਕਰੋੜ ਦਾ ਮੁਆਵਜ਼ਾ, ਵਿਕਟਮ ਪਰਿਵਾਰ ਦੇ ਇੱਕ ਮੈਂਬਰ ਨੂੰ ਸਰਕਾਰੀ ਨੌਕਰੀ, ਜਿਨ੍ਹਾਂ ਦੀਆਂ ਜਾਨਾਂ ਬਚ ਗਈਆਂ ਉਹ ਫਿਜ਼ੀਕਲੀ ਕਿੰਨਾ ਡੈਮੇਜ ਹੋ ਗਏ, ਉਹਨਾਂ ਦਾ ਟ੍ਰੀਟਮੈਂਟ ਔਰ ਕੰਪਨਸੇਸ਼ਨ, ਔਰ ਦੋਸ਼ੀਆਂ ਨੂੰ, ਦੇਖੋ, ਟਰੇਡਰ ਨੂੰ, ਹੋਲਸੇਲਰ ਨੂੰ, ਡਿਸਟ੍ਰੀਬਿਊਟਰ ਨੂੰ, ਪ੍ਰੋਡਿਊਸਰ ਨੂੰ ਔਰ ਪ੍ਰੋਡਿਊਸਰ ਦੇ ਨਾਲ ਇਨਵੈਸਟਰ ਨੂੰ ਉੱਥੋਂ ਤੱਕ ਪਹੁੰਚ ਕਰਕੇ ਦੋਸ਼ੀ ਅਗਰ ਸਰਕਾਰ ਨਹੀਂ ਪਕੜਦੀ ਤਾਂ ਸਰਕਾਰ ਦੀਆਂ ਜਿਹੜੀ ਇੰਟੈਂਸ਼ਨ ਉੱਤੇ ਸਵਾਲ ਉੱਠੂਗਾ। ਔਰ ਸਰਕਾਰ ਦੱਸੇ ਤਰਨ ਤਾਰਨ ਦੇ ਦੋਸ਼ੀਆਂ ਲਈ ਹੁਣ ਤੱਕ ਕਿਆ ਹੋਇਆ, ਸਰਕਾਰ ਦੱਸੇ ਸੰਗਰੂਰ ਵਾਲਿਆਂ ਨੂੰ ਕਿਹੜੀ ਸਜ਼ਾ ਮਿਲੀ। ਤੋ ਜੇ ਸਰਕਾਰ ਨੇ ਡਰੱਗ ਮਾਫੀਆ ਦੀ ਪਿੱਠ ਥਾਪੜਨੀ ਹੈ, ਇਸੇ ਕਰਕੇ ਮੈਂ ਕਿਹਾ ਸੰਗਤ ਨੂੰ ਕਿ ਮਾਰਨੇ ਵਾਲੇ ਆ ਕੇ ਚਲੇ ਗਏ, ਹੁਣ ਤਾਂ ਬਚਾਣੇ ਵਾਲੇ ਆਏ। ਤੋ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ, ਕਿਉਂਕਿ ਇਸ ਸਾਰੇ ਕੁਝ ਵਰਤਾਰੇ ਨੂੰ ਦੇਖ ਕੇ ਚੁੱਪ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਬਾਈ ਤਰੀਕ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਧੀਆਂ ਦਾ ਸੁਹਾਗ ਬਚਾਉਣ।